ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਹੋ ਸਾਰੇ? ਠੀਕ ਠਾਕ? ਹੁਣ ਜਿਵੇਂ ਕਿ ਵਧੀਆ ਮਾਂਗਟ ਲੈਸ ਹਾਊਸ ਕੋਲੇ ਵਧੀਆ ਕੁਆਲਿਟੀ ਦੀਆਂ ਵਧੀਆ ਲੈਸਾਂ ਆ ਚੁੱਕੀਆਂ। ਜਿਵੇਂ ਕਿ ਜਿਵੇਂ ਕਸਟਮਰ ਦੀ ਡਿਮਾਂਡ ਸੀਗੀ ਵੀ ਜਿਵੇਂ ਤੁਸੀਂ ਵਧੀਆ ਲੈ ਕੇ ਆਓ, ਪਰਲ ਦੀਆਂ, ਹੈਂਡ ਵਰਕ ਦੀਆਂ, ਕੋਈ ਕਟਾਮ, ਮਤਲਬ ਸੁਪੀਰੀਅਰ ਵਧੀਆ ਕੁਆਲਿਟੀ ਦੀਆਂ ਕੰਪਨੀ ਦੀਆਂ ਲੈਸਾਂ ਆ ਚੁੱਕੀਆਂ ਨੇ। ਇੱਕ ਵਾਰ ਸਾਰੇ ਭੈਣ ਭਰਾ ਵਿਜ਼ਿਟ ਕਰੋ, ਵੀ ਜਿਹੜੇ ਨਹੀਂ ਵੀ ਆਏ ਉਹਨਾਂ ਨੂੰ ਵੀ ਰਿਕੁਐਸਟ ਹੈ, ਉਹ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਜਿਹੜੇ ਕੋਈ ਨਹੀਂ ਵੀ ਆ ਸਕਦੇ, ਜਿਵੇਂ ਕੋਈ ਦੂਰ ਦਾ, ਕੋਈ ਕਿਤੇ ਦਾ, ਸਾਡੇ ਤੋਂ ਜੇ ਤੁਸੀਂ ਆਨਲਾਈਨ ਲੈਣਾ ਚਾਹੋ ਤਾਂ ਸਾਡੇ ਤੋਂ ਲੈ ਸਕਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨਾਲੇ ਤੁਹਾਨੂੰ ਲੁਧਿਆਣਾ ਅੰਬਾਲੇ ਤੋਂ ਸਾਰਿਆਂ ਨਾਲੋਂ ਰੇਟ ਘੱਟ ਮਿਲੂਗਾ ਔਰ ਚੀਜ਼ ਤੁਹਾਨੂੰ ਜਿਵੇਂ ਬੁਟੀਕ ਸਟਾਈਲ 'ਚ ਡਿਫਰੈਂਟ ਲੈਸਾਂ ਆਉਂਦੀਆਂ ਨੇ ਨਾ, ਤੁਹਾਨੂੰ ਉਹ ਲੈਸਾਂ ਮਿਲਣਗੀਆਂ। ਜਿਵੇਂ ਕਿ ਤੁਸੀਂ ਇੱਕ ਇੱਕ ਨਾਲ ਦੇ ਸਾਨੂੰ ਕਹਿ ਤਾ ਵੀ ਵੀਰ ਜੀ ਇਹਦੇ ਦੋ, ਚਾਰ, ਪੰਜ, ਛੇ ਥਾਨ ਦੇ ਦਿਓ, ਤੁਹਾਨੂੰ ਮਿਲਣਗੇ। ਇਹ ਨਹੀਂਗਾ ਜੀ ਸਾਡੇ ਕੋਲ ਇੱਕ ਨਾਲ ਦਾ ਇੱਕ ਆ, ਨਹੀਂ, ਸਾਡੇ ਕੋਲੇ ਤਾਂ ਇੱਕ ਇੱਕ ਨਾਲ ਦੇ ਬਾਰਾਂ ਬਾਰਾਂ ਸੈੱਟ ਬਾਈ ਸੈੱਟ ਹੁੰਦੇ ਨੇ। ਇਸ ਕਰਕੇ ਵੀ ਜਿਹੜੇ ਭੈਣ ਭਰਾ ਨਹੀਂ ਆਏ ਉਹ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਨਾਲੇ ਦੁਕਾਨ ਲੱਭਣੀ ਵੀ ਸੌਖੀ ਹੈ, ਮੇਨ ਚੰਡੀਗੜ੍ਹ ਰੋਡ ਤੋਂ ਗੁਰੂ ਨਾਨਕ ਰੋਡ ਨੇੜੇ ਗਰੇਵਾਲ ਟੈਲੀਕਾਮ, ਉਹਦੇ ਬਿਲਕੁਲ ਸਾਹਮਣੇ। ਸਤਿ ਸ਼੍ਰੀ ਅਕਾਲ ਜੀ।